ਪੰਜਾਬ ਅਤੇ ਹਿਮਾਚਲ ਰੇਲਵੇ ਪੁਲ ਟੁੱਟਣ ਤੋਂ ਬਾਅਦ ਹੁਣ ਪੰਜਾਬ ਅਤੇ ਜੰਮੂ ਕਸ਼ਮੀਰ ਨੂੰ ਜੋੜਨ ਵਾਲਾ ਰੇਲਵੇ ਪੁਲ ਵੀ ਟੁੱਟਣ ਦੀ ਕਗਾਰ ਤੇ ਦਿਖਾਈ ਦੇ ਰਿਹਾ ਹੈ। ਦੱਸ ਦਈਏ ਕਿ ਇਸ ਪੁਲ ਦੇ ਹੇਠਾਂ ਦੀ ਇੱਕ ਨਜਾਇਜ਼ ਰਸਤਾ ਬਣਾ ਲਿਆ ਗਿਆ ਹੈ, ਜਿਸ ਦੇ ਉੱਤੋਂ ਬਾਜਰੀ ਦੇ ਭਰੇ ਟੈਂਕਰ ਅੰਨ੍ਹੇਵਾਹ ਲੰਘ ਰਹੇ ਨੇ ਅਤੇ ਰੇਲਵੇ ਵਿਭਾਗ ਨੂੰ ਇਹ ਸਭ ਪਤਾ ਹੋਣ ਤੋਂ ਬਾਅਦ ਵੀ ਰੇਲਵੇ ਵਿਭਾਗ ਅੱਖਾਂ ਬੰਦ ਕਰੀ ਬੈਠਾ ਹੈ। ਇੱਥੇ ਹੀ ਏਡੀਜੀਪੀ ਰੇਲਵੇ ਨੇ ਇਹ ਗੱਲ ਮੰਨੀ ਹੈ ਕਿ ਇਹ ਰਸਤਾ ਨਜਾਇਜ਼ ਹੈ ਅਤੇ ਰੇਲਵੇ ਵਿਭਾਗ ਦੇ ਨਾਲ ਮਿਲ ਕੇ ਕਾਰਵਾਈ ਕੀਤੀ ਜਾਵੇਗੀ।
ਇਹ ਮਸਲਾ ਮੈਂ ਰੇਲਵੇ ਨਾਲ ਚੱਕ ਲੈਣੀ ਹਾਂ, ਕਿਉਂਕਿ ਮਸਲਾ ਤਾਂ ਰੇਲਵੇ ਨਾਲ ਸੰਬੰਧਿਤ ਹੈ, ਰੇਲਵੇ ਦੀ ਜ਼ਮੀਨ ਹੈ।
ਪੁਲ ਨੂੰ ਨੁਕਸਾਨ ਹੋ ਰਿਹਾ ਸਾਈਡ ਤੋਂ ਨਾ ਪੁਲ, ਇਸ ਕਰਕੇ।
ਕੋਈ ਨਹੀਂ, ਇਹ ਮਸਲਾ ਮੈਂ ਉਹਨਾਂ ਨਾਲ ਗੱਲ ਕਰਦੀ ਹਾਂ, ਡਿਸਕਸ ਕਰਦੀ ਹਾਂ। ਇਹਦੇ 'ਚ ਜੋ ਕੁਝ ਵੀ ਹੋ ਸਕਦਾ ਹੈ, ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਉਹ ਇਲੀਗਲ ਅਗਰ ਪੈਸੇ ਕੱਢਿਆ ਹੋਇਆ ਹੈ ਤਾਂ ਇਲੀਗਲ ਹੀ ਹੈ, ਉਹਨੂੰ ਤਾਂ ਠੀਕ ਕਹਿ ਨਹੀਂ ਸਕਦੇ।
Live Tej Channel ਦੇ ਲਈ ਕਮਲ ਰੰਧਾਵਾ ਦੀ ਵਿਸ਼ੇਸ਼ ਰਿਪੋਰਟ।